ਵੈਸੇ ਤਾਂ ਇੱਥੇ ਕੋਈ ਸਬਜ਼ੀ ਬਹੁਤ ਘੱਟ ਲਾਉਂਦੇ ਘਰਾਂ ਅੱਗੇ, ਪਰ ਅੰਕਲ ਨੇ ਲਾ ਰੱਖੀ ਹੈ, ਬਹੁਤ ਵਧੀਆ ਕੰਮ ਕਰਿਆ। ਆਜੋ ਤੁਹਾਨੂੰ ਲੈ ਕੇ ਜਾਂਦੇ ਹਾਂ ਅੱਜ ਟੌਪ ਤੇ। ਇਹ ਹੈ ਜੀ ਸੋਨੂ ਬਾਈ ਦੀ ਛੱਤ। ਕਬੂਤਰ ਦੇਖੋ ਯਾਰ ਕਿੱਡਾ ਸੋਹਣਾ। Let's see ਦੋਸਤੋ ਉੱਡਦਾ ਕਿ ਨਹੀਂ। ਦਰਖਤ ਲਗਾਓ, ਤਾਜ਼ੀ ਹਵਾ ਲਓ, ਤੇ ਜਦੋਂ ਗਰਮੀ ਹੱਥ ਖੜੇ ਕਰਾ ਦੇ ਫਿਰ ਏਸੀ ਛੱਡ ਲਓ। ਤੇ ਆਂਹਦੇ ਹੁੰਦੇ ਨੇ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡੇ ਲੱਗਦਾ ਹੁੰਦਾ, ਉਹ ਗੱਲ ਹੈ। ਵੱਡੀਆਂ ਇਮਾਰਤਾਂ ਜਿਹੜੀਆਂ ਜਿੰਨੀਆਂ ਵੀ ਹੈਗੀਆਂ ਬਾਹਰਲੇ ਮੁਲਕਾਂ 'ਚ, ਤੇ ਬਾਹਰੋਂ ਦੇਖਣ ਨੂੰ ਤਾਂ ਤੁਹਾਨੂੰ ਐਂ ਲੱਗੂਗਾ ਵੀ ਵਿੱਚ ਪਤਾ ਨਹੀਂ ਕੀ ਹੈ। ਹੋਟਲ ਵੀ ਹੋ ਸਕਦੇ ਆ, ਹੋਰ ਰਿਹਾਇਸ਼ੀ ਇਮਾਰਤਾਂ ਵੀ ਹੋ ਸਕਦੀਆਂ ਤੇ ਦਫ਼ਤਰ ਵੀ ਹੋ ਸਕਦੇ ਆ। ਜਿਹੜੀ ਧਰਤੀ ਆਪਣੇ ਪੰਜਾਬ ਦੀ ਹੈ ਨਾ, ਉਹ ਤਾਂ ਕਿਤੇ ਹੀ ਹੈ ਨਹੀਂ। ਮੈਂ ਅਭੀ ਤੋਂ ਰੋਜ਼ French ਸਿੱਖਦਾ ਹੁੰਦਾ ਮਾੜੀ ਮਾੜੀ। ਤਿਹੱਤਰ ਤਿਹੱਤਰ ਨੂੰ ਆਂਹਦੇ ਹੁੰਦੇ ਆ ਸੁਆਸੌਨ ਤਰੇਸ। ਜਿੱਥੇ ਅਸੀਂ ਰਹਿੰਦੇ ਆ ਉੱਥੋਂ ਲੈ ਕੇ ਜਿੱਥੇ ਘਰ ਪੈ ਰਿਹਾ ਵੀ ਕਿੰਨੇ ਕੁ ਸਕਿੰਟਾਂ ਦਾ ਰਸਤਾ। ਅੱਜ ਤਾਂ ਸਾਈਡ ਲੱਗਦੇ ਦੋਨੇ, ਐਂ ਲੱਗਦਾ ਦਿਲ ਟੁੱਟੇ ਨੇ ਦੋਨਾਂ ਦੇ। ਤੇ ਇਹ ਤਾਂ ਪੂਰਾ ਵੱਡਾ, ਜਿੱਥੋਂ ਤਾਈਂ ਮਤਲਬ ਸੈਕਟਰ ਚੱਲਦਾ ਨਾ ਇਹ, ਉੱਥੋਂ ਤਾਈਂ ਹੈ ਸਾਰਾ ਇਹ। ਕਿ ਆਹ ਕੋਈ ਘਰ ਪਾ ਰਿਹਾ ਤੇ ਪਿੱਲੀਆਂ ਇੱਟਾਂ ਹੀ ਚੱਕਤੀਆਂ ਤੇਰੇ ਯਾਰ ਨੇ ਨੀਆਂ 'ਚ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। Video ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ, ਬਹੁਤ ਮਿਹਨਤ ਲੱਗਦੀ ਹੈ। ਜਲਦੀ ਜਲਦੀ ਨੂੰ ਨਾ ਜੀ ਸ਼ੇਅਰ ਕਰ ਦਿਆ ਕਰੋ, ਲਿੰਕ ਨੂੰ ਕਾਪੀ ਕਰਕੇ WhatsApp ਤੇ ਪਾ ਦਿਆ ਕਰੋ। ਤੇ ਬਾਕੀ ਦੋਸਤੋ ਅੱਜ ਤਾਂ ਹਵਾ ਚੱਲੀ ਜਾਂਦੀ ਸੀ, ਕੱਲ੍ਹ ਤਾਂ ਥੋੜ੍ਹੀ ਜਿਹੀ ਹੁਮਸ ਜਿਹੀ ਹੋ ਗਈ ਸੀ, ਪਰ ਅੱਜ ਵਧੀਆ ਹਵਾ, ਗਰਮੀ ਗੁਰਮੀ ਘੱਟ ਹੈ। ਤੇ ਬਾਕੀ ਜਾਂਦੇ ਹਾਂ ਗਿੱਲ ਵਰਗਿਆਂ ਕੋਲੇ, ਵੇਹਣੇ ਕੀ ਕਰੀ ਜਾਂਦੇ ਅੱਜ, ਮਾਰਦੇ ਹਾਂ ਗੇੜਾ। ਤੇ ਬਾਕੀ ਅੰਕਲ ਦੀ ਸਬਜ਼ੀ ਵਾਹਵਾ ਹੋ ਗਈ, ਦਿਖਾਉਣੇ ਆ ਤੁਹਾਨੂੰ। ਆਹ ਵੈਸੇ ਤਾਂ ਇੱਥੇ ਕੋਈ ਸਬਜ਼ੀ ਬਹੁਤ ਘੱਟ ਲਾਉਂਦੇ ਘਰਾਂ ਅੱਗੇ, ਪਰ ਅੰਕਲ ਨੇ ਲਾ ਰੱਖੀ ਹੈ, ਬਹੁਤ ਵਧੀਆ ਕੰਮ ਕਰਿਆ। ਅੰਕਲ ਦੇ ਟਮਾਟਰ ਤਾਂ ਹੋ ਵੀ ਗਏ, ਹੈ ਤਾਂ ਬੇਲਾਂ ਜਿੱਡੇ, ਪਰ ਹੋ ਗਏ ਟਮਾਟਰ, ਵਾਹਵਾ ਲਾਈ ਬੈਠੇ ਅੰਕਲ। ਅੰਕਲ ਦੀਂਹਦੇ ਨਹੀਂ। ਤੇ ਸੋਨੂ ਬਾਈ ਗਏ ਹੋਏ ਰਾਜਸਥਾਨ, ਸੋਨੂ ਬਾਈ ਨੂੰ ਆਉਣ ਦੇ, ਉਹਨਾਂ ਲਈ ਵੀ ਇੱਕ ਸਰਪ੍ਰਾਈਜ਼ ਹੈ। ਬਾਕੀ ਦੋਸਤੋ ਵੱਧਦੇ ਆਪਾਂ ਅੱਜ ਦੇ vlog ਵੱਲ। ਆਜੋ ਤੁਹਾਨੂੰ ਲੈ ਕੇ ਜਾਂਦੇ ਹਾਂ ਅੱਜ ਟੌਪ ਤੇ। ਮੈਂ ਦੂਜੀ ਮੰਜ਼ਲ ਤੋਂ ਹੁਣ ਜਾ ਰਿਹਾ ਜੀ ਟੌਪ ਤੇ। ਤੇ ਆਹ ਆਪਾਂ video ਪਾਈ ਸੀ ਫਲੈਟ ਦੀ, ਇਹ ਕਿਰਾਏ ਤੇ ਲੱਗ ਗਿਆ।
ਇਹਨਾਂ ਦੇ ਵੀ ਕੱਲ੍ਹ ਹੀ ਏਸੀ ਲੱਗੇ ਆ, ਜਿਹੜੇ ਕੱਲ੍ਹ ਮੈਂ video ਪਾਈ ਸੀ ਡੈਕ ਨਾਲੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਟੌਪ ਤੇ। ਛੱਤ ਤੇ ਬਹੁਤ ਕੁਛ ਪਿਆ ਇਹਨਾਂ ਦੇ, ਦਿਖਾਉਣੇ ਆ ਤੁਹਾਨੂੰ। ਇਹ ਹੈ ਜੀ ਸੋਨੂ ਬਾਈ ਦੀ ਛੱਤ। ਸੋਨੂ ਬਾਈ ਦਾ ਬਾਥਰੂਮ ਇੱਧਰ ਤਿਆਰ ਹੋ ਰਿਹਾ। ਆ ਚੱਲ ਰਿਹਾ ਜੀ ਏਸੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਨੌ ਏਸੀ ਹੈ, ਤਿੰਨ ਤਿੰਨ ਸ਼ੀਟ ਤੇ ਨੌ। ਕਬੂਤਰ ਦੇਖੋ ਯਾਰ ਕਿੱਡਾ ਸੋਹਣਾ, ਉੱਡ ਨਾ ਜਾਵੇ। ਇਹ ਤਾਂ ਮੈਨੂੰ ਲੱਗਦਾ ਕਿਸੇ ਦਾ ਰੱਖਿਆ ਹੋਇਆ ਸੀ, ਰੰਗ ਲੱਗਿਆ ਹੋਇਆ ਤੇ ਥੱਕ ਥੁੱਕ ਗਿਆ ਹੋਣਾ ਵਿਚਾਰਾ ਗਰਮੀ 'ਚ, ਤਾਂ ਆ ਕੇ ਬਹਿ ਗਿਆ। ਆ ਆ ਆ ਉੱਡ ਨਾ ਜਾਵੇ। ਆ ਆ ਆ let's see ਦੋਸਤੋ, ਉੱਡਦਾ ਕਿ ਨਹੀਂ। ਆ ਆ ਆ ਆ ਜਾ। ਆ ਆ ਆ ਉੱਡ ਗਿਆ ਵਿਚਾਰਾ, ਥੱਕਿਆ ਪਿਆ। ਇਸ ਮਾਮਲੇ 'ਚ ਆਪਾਂ ਕੱਚੇ ਖਿਡਾਰੀ ਆਂ ਡਾਤਾ। ਚੱਲ ਵਿਚਾਰਾ ਪਾਣੀ ਪੂਣੀ ਪਿਆਉਣ ਦੇ। ਹਾਂ, ਆਪਾਂ ਸੀਗੇ, ਆਹ ਦੇਖੋ ਵੀ ਕਿੰਨੇ ਲੱਗੇ ਸੀ, ਨੌ ਇੱਕ ਬਿਲਡਿੰਗ 'ਚ ਤੇ ਤਿੰਨ ਔਸਤਨ ਲਾ ਲਓ। ਤੇ ਬਿਲਡਿੰਗਾਂ ਵੇਖੋ ਕਿੰਨੀਆਂ, ਆਹ ਵੇਖੋ ਤੇ ਕਿੰਨੀ ਪਾਪੂਲੇਸ਼ਨ ਹੋਣੀ ਹੈ। ਤਾਂ ਕਰਕੇ ਦੋਸਤੋ ਦਰਖਤ ਲਾਉਣੇ ਬਹੁਤ ਜ਼ਰੂਰੀ ਹੈ। ਦਰਖਤ ਲਗਾਓ, ਤਾਜ਼ੀ ਹਵਾ ਲਓ, ਤੇ ਜਦੋਂ ਗਰਮੀ ਹੱਥ ਖੜੇ ਕਰਾ ਦੇ ਫਿਰ ਏਸੀ ਛੱਡ ਲਓ। ਅੱਜ ਆਪਾਂ ਗੇੜਾ ਮਾਰ ਕੇ ਆਵਾਂਗੇ ਜੀ ਗੋਲਫ ਗਰਾਊਂਡ ਵਾਲੀ ਸਾਈਡ। ਆ ਰੋਡ ਜਾਂਦੀ ਨਾਲ, ਬੜੀ ਸੋਹਣੀ ਮਤਲਬ ਬਣ ਰਹੀ ਹੈ ਰੋਡ, ਹਜੇ ਬਣੀ ਨਹੀਂ, ਗੋਲ ਗੋਲ ਜੀ ਸੀ ਟਾਈਪ ਰੋਡ ਆ ਇਹ, ਬਹੁਤ ਸੋਹਣੀ ਹੈ। ਸਾਹਮਣੇ ਆ ਗਈਆਂ ਜੀ ਉੱਚੀਆਂ ਇਮਾਰਤਾਂ। ਆਹ ਦੇਖ ਲਓ ਵੀ ਆਪਾਂ ਗੱਲ ਕਰਦੇ ਹੁੰਦੇ ਹਾਂ, ਜਿਵੇਂ ਜਿਵੇਂ ਨਵੀਂ ਚੀਜ਼ ਬਣਦੀ ਹੈ ਉਹ ਥੋੜ੍ਹੀ ਅਲੱਗ ਬਣਦੀ ਹੈ। ਹੁਣ ਬਾਹਰਲੇ ਮੁਲਕਾਂ 'ਚ ਕੀ ਆਹੀ ਕੁਛ ਹੀ ਹੈ, ਵੱਡੀਆਂ ਵੱਡੀਆਂ ਇਮਾਰਤਾਂ ਤੇ ਬਸ ਐਂ ਆ ਵੀ ਆਪਣੇ ਬਾਹਰ ਜਦੋਂ ਬਿਲਡਿੰਗ ਪੈਂਦੀ ਵੱਡੀ, ਆਪਾਂ ਉਵੇਂ ਜਿਹੀ ਰੱਖ ਦਿੰਦੇ ਜਿਵੇਂ ਸੀਮੈਂਟਡ ਜਿਹੀ ਹੁੰਦੀ ਆ, ਉਹ ਉਹਨੂੰ ਕਵਰ ਕਰ ਦਿੰਦੇ ਆ ਜਾਂ ਤਾਂ ਉੱਤੇ ਸ਼ੀਸ਼ਾ ਟਾਈਪ ਜਾਂ ਕੁਛ ਲਾ ਦਿੰਦੇ ਆ, ਤੇ ਮਤਲਬ ਐਂ ਲੱਗਦਾ ਵੀ ਜੈਨੂਅਨ ਜੀ, ਜਿਵੇਂ ਸਮਝ ਗਏ ਹੋਵੋਗੇ ਤੁਸੀਂ, ਹੁੰਦੀਆਂ ਬਾਹਰ ਬਿਲਡਿੰਗਾਂ ਸ਼ੀਸ਼ੇ ਲਾ ਕੇ, ਬਸ ਉਹਨੂੰ ਕਵਰ ਹੀ ਐਂ ਕਰਦੇ ਆ ਵੀ ਆਪਾਂ ਨੂੰ ਕੋਈ ਜ਼ਿਆਦਾ ਸੋਹਣੀਆਂ ਲੱਗਦੀਆਂ ਗੀਆਂ, ਕਿਉਂਕਿ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ। ਤੇ ਥੋੜ੍ਹੇ ਜਿਹਾ ਮਤਲਬ ਬਿਲਡਿੰਗ ਜਿਵੇਂ ਆਪਣੇ ਸਿੱਧੀਆਂ ਰੱਖ ਦਿੰਦੇ ਆ, ਉਹ ਡਿਜ਼ਾਈਨ ਜਿਹਾ ਬਣਾ ਦਿੰਦੇ ਵਿੱਚ, ਤੇ ਬਸ ਐਂ ਹੀ ਹੁੰਦਾ ਕੰਮ। ਤੇ ਆਂਹਦੇ ਹੁੰਦੇ ਨਾ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡੇ ਲੱਗਦਾ ਹੁੰਦਾ, ਉਹ ਗੱਲ ਹੈ। ਹੁਣ ਆਪਣਾ ਨੋਇਡਾ ਨੂਡਾ ਬਹੁਤ ਸੋਹਣਾ ਬਣ ਗਿਆ, ਚੰਡੀ ਆਹ Mohali ਦੇ ਵਿੱਚ ਜਿਹੜੀਆਂ ਚੀਜ਼ਾਂ ਨਵੀਆਂ ਬਣ ਰਹੀਆਂ ਹੁਣ ਬਹੁਤ ਸੋਹਣੀਆਂ ਬਣੀਆਂ ਹੈਗੀਆਂ। ਆਹੀ ਕੁਛ ਆ ਆਪਣਾ ਜਿਹੜਾ ਬੰਬੇ ਆ, ਬਹੁਤ ਸੋਹਣਾ, ਬਾਹਰਲਾ ਮੁਲਕ ਹੀ ਹੈ। ਬਸ ਐਂ ਆ ਵੀ ਰੂਲ ਫੋਲੋ ਆਪਣੇ ਲੋਕ ਘੱਟ ਕਰਦੇ ਆ, ਜਿਹੜੇ ਕਰਨੇ ਚਾਹੀਦੇ ਬਹੁਤ ਜ਼ਰੂਰੀ ਹੈ ਹਰ ਇੱਕ ਵਾਸਤੇ। ਰੂਲ ਆ ਤਾਂ ਜ਼ਿੰਦਗੀ ਹੈ। ਬਾਕੀ ਦੋਸਤੋ, ਵੱਡੀਆਂ ਇਮਾਰਤਾਂ ਜਿਹੜੀਆਂ ਜਿੰਨੀਆਂ ਵੀ ਹੈਗੀਆਂ ਬਾਹਰਲੇ ਮੁਲਕਾਂ 'ਚ, ਉਹ ਰਿਹਾਇਸ਼ੀ ਅਤੇ ਜਿਹੜਾ ਉਹਨਾਂ ਦੇ ਦਫ਼ਤਰ ਹੁੰਦੇ ਆ ਉਹ ਨਾਲ ਨਾਲ ਹੀ ਹੁੰਦੇ ਆ। ਅਤੇ ਬਾਹਰੋਂ ਦੇਖਣ ਨੂੰ ਤਾਂ ਤੁਹਾਨੂੰ ਐਂ ਲੱਗੂਗਾ ਵੀ ਵਿੱਚ ਪਤਾ ਨਹੀਂ ਕੀ ਹੈ। ਹੋਟਲ ਵੀ ਹੋ ਸਕਦੇ ਆ ਉਹ, ਰਿਹਾਇਸ਼ੀ ਇਮਾਰਤਾਂ ਵੀ ਹੋ ਸਕਦੀਆਂ ਅਤੇ ਦਫ਼ਤਰ ਵੀ ਹੋ ਸਕਦੇ ਆ। ਅਤੇ ਪਰ ਬਾਹਰੋਂ ਉਹਨਾਂ ਨੇ ਐਡੇ ਵਧੀਆ ਬਣਾਏ ਹੁੰਦੇ ਆ ਨਾ ਵੀ ਦੇਖ ਕੇ ਲੱਗਦਾ ਯਾਰ ਵੀ ਬਾਕੀ ਬਾਹਰਲੇ ਮੁਲਕ 'ਚ ਫਿਰਦੇ ਆ। ਅਤੇ ਹੁਣ ਆਪਣੇ ਨੋਇਡਾ ਨੂਡਾ ਸਾਈਡ ਬਹੁਤ ਸੋਹਣਾ ਬਣ ਗਿਆ, ਕਦੇ ਗਏ ਤਾਂ ਗੇੜਾ ਜ਼ਰੂਰ ਮਾਰਿਓ, ਬਹੁਤ ਹੀ ਜ਼ਿਆਦਾ ਸੋਹਣਾ ਬਣ ਗਿਆ। ਅਤੇ ਆਪਾਂ ਵੀ ਕਿਸੇ ਗੱਲੋਂ ਘੱਟ ਨਹੀਂ, ਪੂਰਾ ਘੈਂਟ ਆਪਣਾ ਭਾਰਤ ਪੰਜਾਬ। ਬਾਕੀ ਦੋਸਤੋ, ਜਿਹੜੀ ਧਰਤੀ ਆਪਣੇ ਪੰਜਾਬ ਦੀ ਹੈ ਨਾ, ਉਹ ਤਾਂ ਕਿਤੇ ਹੀ ਹੈ ਨਹੀਂ, ਕਿਉਂਕਿ ਆਪਣੇ ਹਰੇਕ ਤਰ੍ਹਾਂ ਦਾ ਮੌਸਮ ਹੈ, ਸਰਦੀ ਗਰਮੀ। ਵਧੀਆ ਜੀ, ਕੀ ਹਾਲ ਹੈ? ਸਰਦੀ ਗਰਮੀ ਅਤੇ ਸਾਰੀਆਂ ਰੁੱਤਾਂ ਆਪਣੇ, ਤਾਂ ਮੌਸਮ ਆਪਣੇ ਬਹੁਤ ਵਧੀਆ ਹੈ। ਅਤੇ ਸਭ ਤੋਂ ਵੱਧ ਖੇਤੀ ਵੀ ਆਪਣੀ ਹੁੰਦੀ ਹੈ ਅਤੇ ਬਹੁਤ ਵਧੀਆ ਹੁੰਦੀ ਹੈ। ਤਾਂ ਕਰਕੇ ਆਪਣੇ ਆਨੰਦ ਮਾਣੋ, ਪੰਜਾਬ 'ਚ ਰਹੋ, ਬੂਟੇ ਬਾਟੇ ਲਾਓ ਵੱਧ ਤੋਂ ਵੱਧ ਅਤੇ ਜ਼ਿੰਦਗੀ ਨੂੰ Enjoy ਕਰੋ। ਹਾਂਜੀ ਦੋਸਤੋ, ਮੈਂ ਅਭੀ ਤੋਂ ਰੋਜ਼ French ਸਿੱਖਦਾ ਹੁੰਦਾ ਮਾੜੀ ਮਾੜੀ, ਅਤੇ ਮੈਨੂੰ ਇੱਕ ਦੋ ਮਤਲਬ ਸ਼ਬਦ ਸਿਖਾ ਦਿੰਦਾ ਹੁੰਦਾ। ਜਿਵੇਂ ਤੁਸੀਂ ਲਾ ਲਓ ਸਾਹਿਬ ਤਿਹੱਤਰ ਤਿਹੱਤਰ ਨੂੰ ਆਂਹਦੇ ਹੁੰਦੇ ਆ ਸੁਆਸੌਨ ਤਰੇਸ, ਸੁਆਸੌਨ ਤਰੇਸ ਆਂਹਦੇ ਆ। ਅਤੇ ਜਾਂ ਜਿਵੇਂ ਆਪਾਂ ਕਹਿ ਲਈਏ ਵੀ ਮਰਸੀ ਨੂੰ thank you ਕਹਿ ਦਿੰਦੇ ਆ, thank you ਨੂੰ ਮਰਸੀ ਕਹਿ ਦਿੰਦੇ, ਮਤਲਬ ਐਂ ਕਰਕੇ ਮੈਨੂੰ ਅਭੀ ਰੋਜ਼ ਮਾੜਾ ਮੋਟਾ ਸਿਖਾਉਂਦਾ ਰਹਿੰਦਾ। ਅਤੇ ਵੈਸੇ ਜੇ ਆਪਾਂ ਸੋਚੀਏ ਤਾਂ ਜਿਹੜੀ French ਹੈ ਜਮਾਂ ਹੀ ਅਲੱਗ ਹੈ english ਨਾਲੋਂ ਅਤੇ ਬਹੁਤ ਔਖੀ ਹੈ, ਕੋਈ ਵੀ ਸ਼ਬਦ ਮੈਚ ਨਹੀਂ ਕਰਦਾ, ਬਹੁਤ ਜ਼ਿਆਦਾ ਔਖੀ ਹੈ। ਅਤੇ ਪਰ ਐਂ ਆ ਵੀ ਨਵੀਂ ਚੀਜ਼ ਸਿੱਖ ਕੇ ਨਜ਼ਾਰਾ ਵੀ ਆਉਂਦਾ ਅਤੇ ਕੁਝ ਸਿੱਖਣ ਨੂੰ ਵੀ ਮਿਲਦਾ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ।
Welcome.
Okay, ਮਿਲਦੇ ਹਾਂ ਫਿਰ। ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਜਿੱਥੇ ਅਸੀਂ ਰਹਿੰਦੇ ਹਾਂ ਉੱਥੋਂ ਲੈ ਕੇ ਵੀ ਜਿੱਥੇ ਘਰ ਪੈ ਰਿਹਾ ਵੀ ਕਿੰਨੇ ਕੁ ਸਕਿੰਟਾਂ ਦਾ ਰਸਤਾ ਜਾਂ ਕਿੰਨੇ ਕੁ ਮਿੰਟਾਂ ਦਾ ਰਸਤਾ। ਲਓ ਵੀ ਆਪਾਂ ਪਹੁੰਚ ਗਏ ਗਿੱਲ ਸਾਹਿਬ ਵਰਗਿਆਂ ਕੋਲੇ, ਮਿਸਤਰੀ ਕੋਲੇ। ਦੇਖ ਲਓ ਕਿੰਨਾ ਕੁ ਟਾਈਮ ਲੱਗਿਆ, ਪਹੁੰਚ ਗਏ ਨਾ ਸਕਿੰਟਾਂ 'ਚ। ਤੇ ਗਿੱਲ ਸਾਹਿਬ ਵਰਗਿਆਂ ਨੇ ਕੰਮ ਵਾਹਵਾ ਖਿੱਚਤਾ। ਅੱਜ ਤਾਂ ਸਾਈਡ ਲੱਗਦੇ ਦੋਨੇ, ਐਂ ਲੱਗਦਾ ਦਿਲ ਟੁੱਟੇ ਨੇ ਦੋਨਾਂ ਦੇ। ਉਹ ਉਧਰ ਬਿਜੀ ਹੈ, ਇਹ ਇੱਧਰ ਬਿਜੀ ਹੈ। ਆਹ ਆ ਗਈ ਦੋਸਤੋ ਗੋਲਫ ਗਰਾਊਂਡ ਦੇ ਜਿਹੜੀ ਬੈਕ ਤੇ ਰੋਡ ਦੱਸੀ ਸੀ ਮੈਂ, ਸੀ ਟਾਈਪ ਰੋਡ ਆ ਇਹ। ਅੱਜ ਇਹ ਤਿਆਰ ਹੋ ਰਹੀ ਹੈ, ਥੋੜ੍ਹੇ ਸਮੇਂ 'ਚ ਹੋ ਜੂ ਤਿਆਰ। ਤੇ ਸਾਹਮਣੇ ਆ ਸੀ ਜੀ ਗੋਲਫ ਗਰਾਊਂਡ।
ਜਿਹੜਾ ਆਪਾਂ ਚਵਾਰੇ ਤੋਂ ਦਿੰਦੇ ਹੁੰਦੇ ਆ। ਤੇ ਇਹ ਤਾਂ ਪੂਰਾ ਵੱਡਾ, ਜਿੱਥੋਂ ਤਾਈਂ ਮਤਲਬ ਸੈਕਟਰ ਚੱਲਦਾ ਨਾ ਇਹ, ਉੱਥੋਂ ਤਾਈਂ ਹੈ ਸਾਰਾ। ਇਹ ਬਹੁਤ ਲੰਬਾ ਜਿੰਨਾ ਵੀ ਕਹਿ ਦਈਏ, ਤੇ ਬਹੁਤ ਸੋਹਣਾ। ਹਜੇ ਚਾਲੂ ਨਹੀਂ ਹੋਇਆ, ਜਦੋਂ ਹੋ ਗਿਆ ਤਾਂ ਫਿਰ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਆ ਫੁੱਲ ਵੇਖੋ ਕਿੱਡੇ ਸੋਹਣੇ ਲੱਗੇ ਹੋਏ ਆ। ਬੂਟੇ ਵੱਟ ਤਾਂ ਮਿੰਟ 'ਚ ਹੀ ਲਾ ਦਿੰਦੇ ਆ, ਤੇ ਮਿੰਟ 'ਚ ਹੀ ਪਤਾ ਨਹੀਂ ਕਿੱਥੋਂ ਲਿਆਉਂਦੇ ਫੁੱਲ ਫੁੱਲ ਵੀ ਉੱਗਰੇ ਆਉਂਦੇ ਆ, ਘਾਹ ਘੂਹ ਜਿਹਾ ਵੀ ਸਕਿੰਟਾਂ 'ਚ ਲਾ ਦਿੰਦੇ ਆ। ਬਾਕੀ ਆਹ ਕੋਈ ਘਰ ਪਾ ਰਿਹਾ ਤੇ ਪਿੱਲੀਆਂ ਇੱਟਾਂ ਹੀ ਚੱਕਤੀਆਂ ਤੇਰੇ ਯਾਰ ਨੇ ਨੀਆਂ 'ਚ। ਆ ਪਿੱਲੀ ਇੱਟ ਆ ਸਾਰੀ, ਆਹ ਦੇਖੋ, ਆਹੀ ਆ ਕੰਮ। ਜੇ ਮਾਲਕ ਆਪ ਗੇੜਾ ਮਾਰ ਲੇ ਤਾਂ ਵਧੀਆ ਗੱਲ ਹੈ, ਮੈਨੂੰ ਲੱਗਦਾ ਬਿਲਡਰ ਕੋਲ ਨਾ ਹੋਵੇ, ਬਾਕੀ ਪਤਾ ਨਹੀਂ ਬਈ, ਬਾਕੀ ਹੋ ਸਕਦਾ ਮਾਲਕ ਹੀ ਬਣਾਉਂਦਾ ਹੋਵੇ, ਆਪਾਂ ਨੂੰ ਕੀ ਪਤਾ। ਪਰ ਆਏਂ ਆ ਵੀ ਜਿਹੜੇ ਬੰਦੇ ਨੇ ਤਿੰਨ ਸੌ ਗਜ ਦਾ ਪਲਾਟ ਲੈ ਲਿਆ, ਫਿਰ ਉਹ ਮਾੜੀ ਇੱਟ ਥੋੜ੍ਹੀ ਲਾਊਗਾ। ਜਦੋਂ ਉਹਨੇ ਪਲਾਟ ਤੇ ਪੈਸੇ ਲਾਤੇ ਇੰਨੇ, ਫਿਰ ਇੱਟ ਤੇ ਥੋੜ੍ਹੀ। ਨਾਲੇ ਨੀਂਹ ਤਾਂ ਸਭ ਤੋਂ ਮਜ਼ਬੂਤ ਕੰਮ ਹੋਣਾ ਚਾਹੀਦਾ ਹੈ, ਬੇਸ ਬਣਨਾ ਉੱਥੋਂ ਦਾ ਘਰ ਦਾ। ਇਹਦੇ ਨਾਲੋਂ ਤਾਂ ਦੋਸਤੋ ਖੰਗਰੀ ਇੱਟ ਲਾ ਲੈਂਦਾ, ਸੌ ਗੁਣਾ ਚੰਗੀ ਹੈ। ਖੰਗਰੀ ਨੀਆਂ 'ਚ ਲੋਕ ਲਾਉਂਦੇ ਹੀ ਹੈ, ਵਧੀਆ ਹੈ, ਨਾਲੇ ਪੱਕੀ ਇੱਟ ਹੁੰਦੀ ਹੈ। ਇਹ ਤਾਂ ਫਿਰ ਪਿੱਲੀ ਆ ਗਈ ਨਾ। ਚਲੋ ਹੁਣ ਆਪਾਂ ਜਾ ਰਹੇ ਹਾਂ ਜੀ ਥੋੜ੍ਹੇ ਸਮੇਂ ਤੱਕ ਖਾਣਾ ਖਾਣ, ਫਿਰ ਖਾਣਾ ਖੁਣਾ ਖਾ ਕੇ ਜਾਵਾਂਗੇ ਜੀ ਵਾਕ ਤੇ। ਮਿਲਦੇ ਹਾਂ ਕੱਲ੍ਹ ਨੂੰ ਦੋਸਤੋ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਬਹੁਤ ਬਹੁਤ ਧੰਨਵਾਦ ਦੋਸਤੋ, ਓਕੇ ਬਾਏ, ਟਾਟਾ। ਸ਼ੇਅਰ ਜ਼ਰੂਰ ਕਰ ਦਿਆ ਕਰੋ, ਬਹੁਤ ਬਹੁਤ ਮਿਹਨਤ ਲੱਗਦੀ ਹੈ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਓਕੇ ਦੋਸਤੋ, bye bye, tata, take care.